ਹੜ੍ਹ ਪੀੜਤ ਪਰਿਵਾਰਾਂ ਲਈ ਦਿਲ ਖੋਲ੍ਹ ਕੇ ਦੇਸ਼-ਵਿਦੇਸ਼ ਤੋਂ ਸੇਵਾ ਦੀ ਭਾਵਨਾ ਜਾਗੀ। ਜਲੰਧਰ, ਸੰਜੇ ਸ਼ਰਮਾ। ਪੰਜਾਬ ਵਿੱਚ ਹੜ੍ਹ ਪੀੜਤ ਪਰਿਵਾਰਾਂ ਨੂੰ ਹਰ ਕੋਈ ਦਿਲ ਖੋਲ੍ਹ ਕੇ ਆਪਣੇ ਅਨੁਸਾਰ ਸੇਵਾ ਕਰ ਟਰੱਕਾਂ ਰਾਹੀਂ ਸਮੱਗਰੀ ਭੇਜੀ ਜਾ ਰਹੀ ਹੈ। ਇਸ ਸਮੇਂ ਲਿਖਣ 'ਚੋਂ ਨਾਮ ਲਿਆ ਜਾਵੇ, ਉਹ ਤਾਂ ਲਿਖ ਹੀ ਨਹੀਂ ਪਾਵਾਂਗਾ। ਬਾਲੀਵੁੱਡ ਤੋਂ ਲੈ ਕੇ ਪੰਜਾਬੀ ਫਿਲਮ ਇੰਡਸਟਰੀ ਦੇ ਸਟਾਰਾਂ ਤੇ ਗੀਤਕਾਰਾਂ ਨੇ ਦਿਲ ਖੋਲ੍ਹ ਕੇ ਪੰਜਾਬੀ ਕਿਸਾਨ ਭਰਾਵਾਂ ਲਈ ਅੱਗੇ ਆਏ। ਇਸ ਸਮੇਂ ਜੇਕਰ 1988 ਦੀ ਗੱਲ ਕਰੀਏ ਤਾਂ ਉਸ ਸਮੇਂ ਸੋਸ਼ਲ ਮੀਡੀਆ ਦਾ ਜ਼ਮਾਨਾ ਨਹੀਂ ਸੀ, ਪਰ ਅੱਜ ਸੋਸ਼ਲ ਮੀਡੀਆ ਦਾ ਜ਼ਮਾਨਾ ਹੈ, ਜੋ ਕੋਈ ਵੀ ਪੰਜਾਬ ਲਈ ਅੱਗੇ ਪੈਸੇ, ਘਰੇਲੂ ਸਮਾਨ, ਟਰੈਕਟਰ, ਡੀਜ਼ਲ, ਖਾਣ ਵਾਲੀ ਚੀਜ਼ਾਂ, ਪਾਣੀ ਆਦਿ ਬਹੁਤ ਸਾਰੀਆਂ ਜ਼ਰੂਰਤ ਦੀਆਂ ਚੀਜ਼ਾਂ ਪੰਜਾਬ ਵਿੱਚ ਟਰੈਕਟਰ ਤੇ ਟਰਾਲੀ ਰਾਹੀਂ ਸੋਸ਼ਲ ਮੀਡੀਆ ਤੇ ਦੇਖਣ ਨੂੰ ਮਿਲ ਰਹੇ ਹਨ, ਸੇਵਾ ਦੀ ਭਾਵਨਾ ਕਰ ਰਹੇ ਹਨ। ਇਹ ਅੱਜ ਸਾਬਤ ਹੋ ਰਿਹਾ ਹੈ, ਅਸੀਂ ਦੇਸ਼ ਲਈ ਦੁੱਖ ਵਿੱਚ ਸਾਰੇ ਹੀ ਨਾਲ ਹਾਂ। ਅੱਜ ਨਾ ਕੋਈ ਹਿੰਦੂ ਤੇ ਨਾ ਮੁਸਲਮਾਨ, ਅਸੀਂ ਸਾਰੇ ਭਾਈ ਹਾਂ। ਦੇਸ਼ ਦੇ ਲੋਕਾਂ ਦੀ ਸੇਵਾ ਕਰਨ ਦੀ ਜਜ਼ਬਾ ਦੇਖ ਦਿਲ ਅਸ਼-ਅਸ਼ ਹੋ ਰਿਹਾ ਹੈ। ਕੁਦਰਤੀ ਬਰਸਾਤ ਕਾਰਨ ਹੜ੍ਹ ਆਉਣ ਨਾਲ ਕਈ ਕਿਸਾਨਾਂ ਦੇ ਘਰਾਂ ਅੰਦਰ ਪਾਣੀ ਜਮ੍ਹਾਂ ਹੋਣ ਕਾਰਨ ਸਮਾਨ ਸਾਰਾ ਖਰਾਬ ਹੋ ਗਿਆ। ਕਿੰਨੇ ਕਿੱਲੇ ਫਸਲਾਂ ਤੱਕ ਬਰਬਾਦ ਹੋ ਗਏ। ਹੜ੍ਹ ਦੇ ਪਾਣੀ ਜਮ੍ਹਾਂ ਹੋਣ ਕਾਰਨ ਕਿਸਾਨ ਆਪਣੇ ਘਰਾਂ ਦੇ ਛੱਤਾਂ ਤੇ ਚੜ੍ਹ ਕੇ ਗੁਜ਼ਾਰਾ ਕਰਨ ਲਈ ਮਜਬੂਰ ਹੋ ਗਏ। ਹੜ੍ਹ ਦੀ ਮਾਰ ਨੇ ਲੋਕਾਂ ਦੇ ਕੰਧਾਂ ਤੱਕ ਤਰੇੜਾਂ ਆ ਗਈਆਂ। ਕਈ ਸਮਾਨ ਪਾਣੀ ਵਿੱਚ ਰੁੜ੍ਹ ਗਏ। ਮੱਝਾਂ, ਬੱਕਰੀਆਂ, ਗਾਵਾਂ ਆਦਿ ਜਾਨਵਰਾਂ ਤੱਕ ਪਾਣੀ ਵਿੱਚ ਰੁੜ੍ਹ ਗਏ। ਪਾਣੀ ਇੰਨਾ ਕੁ ਜ਼ਿਆਦਾ ਸੀ ਕਿ ਸੇਵਾ ਕਰਨ ਜਾ ਰਹੇ ਸੰਸਥਾਵਾਂ ਦੇ ਸੇਵਾਦਾਰਾਂ ਦੇ ਬੋਟਾਂ ਤੱਕ ਪਾਣੀ ਅੰਦਰ ਖਰਾਬ ਹੋ ਗਏ, ਜਿਹੜੇ ਬੋਟ ਲੈ ਕੇ ਜਾ ਰਹੇ ਸਨ। ਖੇਤਾਂ ਵਿੱਚ 8-8 ਫੁੱਟ ਤੋਂ ਵੀ ਜ਼ਿਆਦਾ ਪਾਣੀ ਹੋਣ ਕਾਰਨ ਸੜਕਾਂ ਤੱਕ ਗਾਇਬ ਹੋ ਗਏ। ਕੁਦਰਤ ਦੀ ਮਾਰ ਹੇਠ ਆਏ ਕਿਸਾਨ ਭਰਾਵਾਂ ਦੇ ਦੁੱਖ ਵਿੱਚ ਸਹਾਰਾ ਬਣੇ ਪੰਜਾਬੀ ਸਿੰਗਰ, ਵਿਦੇਸ਼ਾਂ 'ਚੋਂ ਰਹਿੰਦੇ NRIs ਵੀਰ, ਬਾਲੀਵੁੱਡ ਸਟਾਰਸ, ਸੰਸਥਾਵਾਂ, ਮਸਜਿਦਾਂ ਦੇ ਮੈਂਬਰ ਆਦਿ ਬਹੁਤ ਸਾਰੇ ਸੱਜਣ ਆਪਣੇ ਆਪਣੇ ਟਰੈਕਟਰ ਟਰਾਲੀ ਲੈ ਕੇ ਬੰਨ੍ਹ ਬਣਾਉਣ ਲਈ ਸੇਵਾ ਕਰਨ ਪਹੁੰਚੇ। ਇਹ ਸਾਰਾ ਕੁਝ ਦੇਖ ਕੇ ਸਾਰਾ ਸੋਸ਼ਲ ਮੀਡੀਆ ਅੱਜ ਹਰ ਕੋਈ ਆਪਣੇ ਵੀਡੀਓ ਬਣਾ ਬਣਾ ਇਹੋ ਹੀ ਕਹਿ ਰਹੇ ਹਨ, ਪੰਜਾਬ ਦੇ ਮਹਾਨ ਧਰਤੀ ਤੇ ਕਿਸਾਨਾਂ ਭਰਾਵਾਂ ਨਾਲ ਅਸੀਂ ਖੜ੍ਹੇ ਹਾਂ। ਇਹਨਾਂ ਜਜ਼ਬਾ ਨੂੰ ਦੇਖ ਕੇ ਦਿਲ ਬਹੁਤ ਖੁਸ਼ ਹੋ ਰਿਹਾ ਹੈ। ਸੋ ਇਹ ਜਿਹੜੀ ਜਾਣਕਾਰੀਆਂ ਸਨ, ਅਸੀਂ ਆਪਣੇ ਜਿੰਨੇ ਵੀ ਪਾਠਕ ਹੈ, ਉਹਨਾਂ ਨਾਲ ਸਾਂਝੀ ਕਰ ਰਹੇ ਹਾਂ। ਧੰਨਵਾਦ।